ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। Thank you so much everyone. ਤੁਸੀਂ ਸਾਡਾ ਸਾਥ ਦਿੰਦੇ ਹੋ, ਤੁਸੀਂ ਵੀ ਸਾਡੇ ਨਾਲ ਜੋ ਸਾਨੂੰ ਵਾਚ ਆਊਟ ਕਰ ਰਹੇ, ਪਲੀਜ਼ ਆਇਆ ਕਰੋ, ਕਿਸੇ ਦੀ ਹੈਲਪ ਆਊਟ ਕਰੋ, ਕਿਸੇ ਦੇ ਚਿਹਰੇ ਤੇ ਮੁਸਕਾਨ ਲੈ ਕੇ ਆਓ, ਤਾਂ ਕਿ ਅਸੀਂ ਮਿਲ ਕੇ ਖੁਸ਼ੀਆਂ ਵੰਡ ਸਕਦੇ ਹਾਂ। ਤੁਸੀਂ ਅੱਜ ਦੇਖੋ, ਅੱਜ ਇੱਕ ਛੋਟਾ ਜਿਹੀ ਕੋਸ਼ਿਸ਼ ਕੀਤੀ ਹੈ ਅੱਜ ਅਸੀਂ ਕੰਮ ਖੁਲਵਾਉਣ ਦੀ, ਤਾਂ ਕਿ ਇਹਨਾਂ ਨੂੰ ਅੱਗੇ ਡਿਪੈਂਡੈਂਟ ਨਾ ਰਹਿਣਾ ਪਵੇ, ਆਪਣੀ ਇੰਡੀਪੈਂਡੈਂਟਲੀ ਆਪਣਾ ਕੰਮ ਚਲਾਉਣ। ਤੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਸੋ ਨਿਹਾਲ, ਸਤਿ ਸ਼੍ਰੀ ਅਕਾਲ। ਸ਼ਿਵਾਏ ਚਾਟ ਭੰਡਾਰ ਬਾय ਮਿਸ਼ਨ ਸਮਾਈਲ NGO। Hip hip hurray, hip hip hurray. आपको मजा आ रहा है?
बहुत मजा आ रहा है।
और चाट खा ਕੇ जाओगे हमारे साथ? ਇਹ ਸਾਡੇ ਪੱਕੇ ਵਾਲੇ ਮੈਂਬਰ ਬਣ ਚੁੱਕੇ ਹੈ। ਛੋਟਾ ਜਿਹਾ ਬੱਚਾ ਹੈ, ਸਾਡਾ ਪੱਕਾ ਵਾਲਾ ਮੈਂਬਰ ਬਣ ਚੁੱਕਾ, ਸਾਥੀ ਬਣ ਚੁੱਕਾ ਹੈ ਨਾ।
ਸਾਡੇ ਨਾਲ ਦੇਖੋ, ਇਹ ਏਜ ਗਰੁੱਪ ਵੀ ਹੈ ਔਰ
मेरा नेम स्पर्श कौर अरोड़ा है और मैं चाहती हूँ कि आज हमने ये वाले भैया को, आज हमारी पूरी मिशन स्माइल की पूरी फैमिली ने आज एक भैया को एक पूरा प्रॉपर स्टॉल लगा के दिया है चाट एंड गोलगप्पे का। तो I want सब आएँ और हमारी मिशन स्माइल की फैमिली को बढ़ाएं और आए, ज्वाइन करें एंड और सबको खुशियाँ दें। जैसे हम बांट रहे हैं वैसे और बंदे आए और हम सबको ऐसी छोटी छोटी खुशियाँ लेके आए।
ਮੇਰਾ ਨਾਮ ਅਮਨ ਗੁਪਤਾ ਹੈ ਤੇ ਮੈਂ ਮਿਸ਼ਨ ਸਮਾਈਲ ਕਾਫੀ ਟਾਈਮ ਤੋਂ ਜੁਆਇਨ ਕੀਤਾ ਤੇ ਅੱਜ 7th birthday ਅਸੀਂ ਸੈਲੀਬ੍ਰੇਟ ਕਰ ਰਹੇ ਹਾਂ ਕਿਸੇ ਨੂੰ ਰੋਜ਼ਗਾਰ ਦੇ ਕੇ। ਤੇ ਅਸੀਂ ਇੱਥੇ ਸਟਾਲ ਲਗਵਾਇਆ ਉਹਨਾਂ ਦਾ, ਸ਼ਿਵਾਏ ਚਾਟ ਭੰਡਾਰ। ਇੱਥੇ ਗੋਲ ਗੱਪੇ ਤੇ ਚਾਟ ਵਾਲੀ ਸਰਵਿਸ, ਚਾਟ ਵਗੈਰਾ ਇੱਥੇ ਆਪਣੇ ਆਪ ਹੀ ਉਹ ਆਪਣਾ ਪ੍ਰਪੇਅਰ ਕਰਨਗੇ ਤੇ ਉਹਨਾਂ ਨੂੰ ਇੱਕ ਤਰ੍ਹਾਂ ਦਾ ਰੋਜ਼ਗਾਰ ਅਸੀਂ ਪ੍ਰੋਵਾਈਡ ਕਰਵਾਇਆ।
NGO ਵੱਲੋਂ ਕਿੱਦਾਂ ਦੇ ਕੰਮ ਕੀਤੇ ਜਾ ਰਹੇ ਆ? ਤੁਸੀਂ ਨਾਲ ਜੁੜੇ ਹੋ।
NGO ਵਾਲੇ ਇੱਥੇ ਨੀਡੀ ਪੀਪਲ ਜਿੰਨੇ ਨੇ, ਉਹਨਾਂ ਨੂੰ ਅਸੀਂ ਲੱਭ ਕੇ ਉਹਨਾਂ ਨੂੰ ਆਪਾਂ ਇੱਥੇ ਹੈਲਪ ਕਰਦੇ ਹਾਂ ਜਾਂ ਕੋਈ ਨੀਡੀ ਹੈ, ਉਹਨੂੰ ਕੁਛ ਚੀਜ਼ ਦੀ ਲੋੜ ਹੈ, ਉਹ ਅਸੀਂ ਪ੍ਰੋਵਾਈਡ ਕਰਦੇ ਹਾਂ। ਜਿਵੇਂ ਇਹਨਾਂ ਨੂੰ ਅਸੀਂ ਰੋਜ਼ਗਾਰ ਪ੍ਰੋਵਾਈਡ ਕਰਵਾਇਆ ਹੈ।
ਨਮਸਕਾਰ ਜੀ, ਮੇਰਾ ਨਾਮ ਮੰਜੂ ਸੇਠੀ ਹੈ। ਮੈਂ ਵਾਈਸ ਪ੍ਰੈਜ਼ੀਡੈਂਟ ਆਫ ਮਿਸ਼ਨ ਸਮਾਈਲ NGO ਦੀ। ਜਿਵੇਂ ਕਿ ਇੱਕ ਛੋਟਾ ਜਿਹਾ ਬੂਟਾ ਅਸੀਂ ਲਗਾਇਆ ਸੀ ਮਿਸ਼ਨ ਸਮਾਈਲ ਦਾ, ਇੱਕ ਛੋਟਾ ਜਿਹਾ ਸੁਪਨਾ ਬੁਣਿਆ ਸੀ, ਅੱਜ ਦੇਖਦੇ ਹੀ ਦੇਖਦੇ ਸਾਡਾ ਬੂਟਾ ਵੱਡਾ ਹੋ ਗਿਆ। ਜਿਹੜਾ ਸੁਪਨਾ ਅਸੀਂ ਪਰੋਇਆ ਸੀ, ਲੱਗਦਾ ਨਹੀਂ ਸੀ, ਰਾਹ ਨਹੀਂ ਸੀ ਲੱਭਦਾ, ਬੜੀਆਂ ਗੱਲਾਂ ਅਸੀਂ ਲੋਕਾਂ ਦੀਆਂ ਸੁਣ ਰਹੇ ਸੀ, ਐਦਾਂ ਲੱਗਦਾ ਸੀ ਸਭ ਸ਼ੋਸ਼ੇਬਾਜ਼ੀ ਹੈ, ਪਰ ਪਰਮਾਤਮਾ ਨੇ ਇੰਨਾ ਸਾਥ ਦਿੱਤਾ। ਔਰ ਸਭ ਤੋਂ ਵੱਡੀ ਗੱਲ ਹੈ, ਮਿਸ਼ਨ ਸਮਾਈਲ ਫੈਮਿਲੀ ਜਿਹੜੀ ਇੱਕ ਪਰਿਵਾਰ ਬਣ ਚੁੱਕਿਆ ਸਾਡਾ, ਉਹਨਾਂ ਸਾਰਿਆਂ ਨੇ ਛੋਟੇ ਛੋਟੇ ਉਪਰਾਲੇ ਕੀਤੇ। ਉਸ ਸਫ਼ਰ ਨੂੰ ਚਲਦੇ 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 ਅੱਜ ਅਸੀਂ ਸੱਤਵਾਂ ਬਰਥਡੇ ਮਨਾ ਰਹੇ ਹਾਂ। ਮੈਨੂੰ ਪੂਰੀ ਉਮੀਦ ਹੈ ਕਿ ਜਿਹੜੇ ਅਸੀਂ ਕੋਸ਼ਿਸ਼ ਕੀਤੀਆਂ ਨੇ, ਉਹ ਸਾਰਿਆਂ ਨੇ ਪ੍ਰਵਾਨ ਕੀਤੀਆਂ ਹੋਣਗੀਆਂ, ਕਿਉਂਕਿ ਇੰਸਟਾ ਤੇ ਫੇਸਬੁੱਕ ਤੇ ਅਸੀਂ ਆਪਣੇ ਜਿਹੜੇ ਕੰਮ ਨੇ ਉਹ ਪਾਉਂਦੇ ਰਹਿੰਦੇ ਹਾਂ। ਔਰ ਦੇਖੋ, ਕਿਸੇ ਇੱਕ ਬੰਦੇ ਦੇ ਵੱਸ ਦਾ ਰੋਗ ਨਹੀਂ ਹੈਗਾ ਕਿ ਕੋਈ ਕੰਮ ਕਰ ਸਕੇ। ਜਿਵੇਂ ਅੱਜ ਇੱਕ ਰੇਹੜੀ ਲਗਵਾਉਣੀ ਸੀ ਤੇ 50,000 ਰੁਪਏ ਲੱਗਣ ਦਾ ਖਰਚਾ ਸੀ। ਦਿਲ ਦੇ ਵਿੱਚ ਡਰ ਵੀ ਸੀ ਕਿ ਗੱਲ ਕਰ ਬੈਠੇ ਹਾਂ, ਹੋਏਗਾ ਕਿ ਨਹੀਂ। ਔਰ ਤੁਹਾਨੂੰ ਮੈਂ ਸੱਚ ਕਰਕੇ ਦੱਸਦੀ ਹਾਂ ਕਿ ਸਾਡੇ ਕੋਲ ਇੰਨੇ ਕੁ ਪੈਸੇ ਵੀ ਨਾਲ ਹੈਗੇ ਸੀ ਕਿ ਬੱਚਿਆਂ ਲਈ ਪਿਆਰੀਆਂ ਪਿਆਰੀਆਂ ਫਰੋਕਸ ਵੀ ਆ ਗਈਆਂ, ਕਿ ਸੋਚਿਆ ਕੰਜਕਾਂ ਬਿਠਾ ਲਈਏ, ਪ੍ਰਸ਼ਾਦ ਵੰਡ ਦਿੱਤਾ ਹੈ ਤੇ ਬਾਬਾ ਜੀ ਦਾ ਨਾਮ ਲੈ ਕੇ ਇਹ ਕੰਮ ਬੱਚੇ ਨੂੰ ਸ਼ੁਰੂ ਕਰਵਾ ਦਿੱਤਾ ਹੈ। ਪਰਮਾਤਮਾ ਕਰੇ ਬਹੁਤ ਤਰੱਕੀਆਂ ਕਰੇ ਤੇ ਹਿੰਮਤ ਜੇ ਸਾਨੂੰ ਇਸੇ ਤਰ੍ਹਾਂ ਹੀ ਮਿਲਦੀ ਰਹੀ ਤੇ ਅਸੀਂ ਹੋਰ ਵੀ ਕੰਮ ਕਰਵਾਉਣ ਦੀ ਹਿੰਮਤ ਰੱਖਾਂਗੇ। ਜੇ ਤੁਹਾਡੇ ਸਾਰਿਆਂ ਦਾ ਸਾਥ ਸਾਨੂੰ ਬਣਿਆ ਰਹੇਗਾ, ਅਸੀਂ ਜ਼ਰੂਰ ਹੋਰ ਵੱਧ ਤੋਂ ਵੱਧ ਕੰਮ ਕਰਵਾਉਣ ਦੀ ਕੋਸ਼ਿਸ਼ ਕਰਦੇ ਰਵਾਂਗੇ ਤੇ ਤੁਹਾਡਾ ਸਾਥ ਲੈਣ ਲਈ ਸਾਨੂੰ ਜ਼ਰੂਰੀ ਹੈ ਤੁਸੀਂ ਸਾਨੂੰ ਕੰਟੈਕਟ ਕਰੋ।
Happy birthday
to you, happy birthday to you, happy birthday Mission Smile, happy birthday to you. ਆ ਜਾਓ, ਸਾਨੂੰ ਜੁਆਇਨ ਕਰੋ। ਅੱਜ ਅਸੀਂ ਗੋਲ ਗੱਪੇ ਖਾਣ ਵਾਲੇ
ਆ ਗਏ।
ਹਾਂਜੀ, ਸਾਡਾ NGO ਹਮੇਸ਼ਾ, NGO ਦਾ ਮਕਸਦ ਹੀ ਹੈ ਦੂਸਰਿਆਂ ਨੂੰ ਖੁਸ਼ੀਆਂ ਵੰਡਣ ਦਾ। ਮਿਸ਼ਨ ਸਮਾਈਲ ਦਾ ਮਕਸਦ ਹੀ ਇਹੀ ਹੋਏ। ਅੱਜ ਅਸੀਂ ਕਿਸੇ ਦੀ ਹੈਲਪ ਕਰ ਸਕੇ ਹਾਂ, ਬਾਬਾ ਜੀ ਨੇ ਸਾਨੂੰ ਇੰਨੀ ਰਹਿਮਤ ਬਖਸ਼ੀ ਹੈ। ਤੁਹਾਨੂੰ ਵੀ ਕਿਸੇ ਦਾ ਹੈਲਪ ਕਰੋ, ਤੁਸੀਂ ਵੀ ਤਾਂ ਜੇ ਇੰਨੇ ਜੋਗੇ ਹੈਗੇ ਹੋ, ਤੁਸੀਂ ਸਾਡੇ ਨਾਲ ਜੁੜੋ, ਸਾਡੇ ਨਾਲ ਆਓ, ਕਿਸੇ ਨੂੰ ਟਾਈਮ ਦਿਓ, ਕਿਸੇ ਦਾ ਹੈਲਪ ਕਰੋ, ਇਸ ਤੋਂ ਵਧੀਆ ਕੋਈ ਗੱਲ ਨਹੀਂ।